ਇਹ ਸਰਕਾਰ ਨੇ ਲਗਭਗ 3.75 ਸਾਲ ਹੋ ਗਏ, ਸਰਕਾਰ ਇੱਕ ਭਰਤੀ ਨਹੀਂ ਦੇ ਪਾਈ। ਨਾ ਇਹਨਾਂ ਨੇ ਲੈਕਚਰ ਕੇਡਰ 'ਚ ਭਰਤੀ ਦਿੱਤੀ ਹੈ, ਨਾ ਇਹਨਾਂ ਮਾਸਟਰ ਕੇਡਰ 'ਚ ਭਰਤੀ ਦਿੱਤੀ ਹੈ। ਸਰਕਾਰ ਸਾਨੂੰ ਹਰ ਮੀਟਿੰਗ ਦੇ ਵਿੱਚ ਲਟਕਾਉਂਦੀ ਨਜ਼ਰ ਆਈ ਹੈ। ਜਦੋਂ ਅਸੀਂ ਜਾਂਦੇ ਹਾਂ, ਮੀਟਿੰਗ ਦੇ ਕੇ ਸੱਦ ਕੇ ਸਾਨੂੰ, ਤੁਹਾਨੂੰ 15 ਦਿਨਾਂ ਤੱਕ ਖੁਸ਼ਖਬਰੀ ਮਿਲ ਜਾਊਗੀ, ਪਰ ਲਗਭਗ 15 ਦਿਨਾਂ ਬੀਤਦੇ ਬੀਤਦੇ 3.75 ਸਾਲ ਬੀਤ ਗਏ। ਤਾਂ ਸਰਕਾਰ ਲੰਬੇ ਸਮੇਂ ਤੋਂ ਸਾਨੂੰ ਲਟਕਾ ਰਹੀ ਹੈ, ਮੀਟਿੰਗਾਂ ਵੀ ਦੇ ਰਹੀ ਹੈ, ਅੰਦਰ ਜਾ ਕੇ ਸਾਡੇ ਨਾਲ ਗੱਲਬਾਤ ਕਰਕੇ ਸਾਨੂੰ ਲਟਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਇਹਨਾਂ ਨੂੰ ਚੋਣ 2027 ਜਿਹੜਾ ਆ ਰਿਹਾ ਉਦੋਂ ਤੱਕ ਲੈ ਚਲੋ। ਤਾਂ ਵੱਡੇ ਪੱਧਰ ਤੇ ਮਾਸਟਰ ਕੇਡਰ ਦੀ, ਲੈਕਚਰ ਕੇਡਰ ਦੀ ਭਰਤੀ ਸਕੂਲਾਂ 'ਚ ਵੱਡੇ ਪੱਧਰ ਤੇ ਖਾਲੀ ਹੈ, ਇਹ ਹਾਲੇ ਤੱਕ ਨਹੀਂ ਦਿੱਤੀਆਂ ਜਾ ਰਹੀਆਂ।
ਮਾਨ ਸਰਕਾਰ ਤਾਂ ਬੋਰਡ ਵੀ ਲਾ ਰਹੀ ਹੈ, ਜਿਹੜੀਆਂ ਅਸਾਮੀਆਂ ਖਾਲੀ ਪਈਆਂ ਸੀ ਜਿਹੜੀਆਂ ਪ੍ਰੋਪਰ ਸਾਰੀਆਂ ਭਰਤੀਆਂ, ਲਗਾਤਾਰ ਨੌਕਰੀਆਂ ਦੇ ਰਹੇ ਆ ਮੁੰਡੇ ਜਿਹੜੇ ਬੇਰੁਜ਼ਗਾਰ ਹੈ।
ਮਤਲਬ ਇਹ ਸਰਕਾਰ ਦਾ ਜਿਹੜਾ ਮਸ਼ਹੂਰੀ ਕਲਚਰ ਆ, ਉਹ ਪਿਛਲੇ 3 3.5 ਸਾਲ ਤੋਂ ਹੀ ਮਸ਼ਹੂਰ ਹੋ ਰਿਹਾ ਕਿ ਮੰਨ ਲਓ ਇਹ ਚੀਜ਼ ਅਸੀਂ ਵਾਰ-ਵਾਰ ਕਹਿੰਦੇ ਆ ਕਿ ਜਿਹੜਾ ਇਹ 56,000 ਦਾ ਪੋਸਟਰ ਲਾਉਂਦੇ ਆ ਕਿ ਅਸੀਂ 56,000 ਜਿਹੜਾ ਹੈ ਉਹ ਰੁਜ਼ਗਾਰ ਦੇਵਾਂਗੇ, ਜਾਂ ਅਸੀਂ ਦਿੱਤਾ, ਹੁਣ ਤੱਕ ਦੇ ਚੁੱਕੇ ਆ। ਇਹ ਚੀਜ਼ ਨਾ ਪਿਛਲੇ 10-15 ਸਾਲ ਤੋਂ ਰਿਪੀਟ ਹੁੰਦੀ ਰਹੀ। ਜਦੋਂ ਅਕਾਲੀ ਦਲ ਦੀ ਸਰਕਾਰ 2017 ਚ ਗਈ ਸੀ ਤਾਂ ਉਹਨਾਂ ਲਾਸਟ ਸਾਲ 'ਚ ਜਿਹੜੀਆਂ ਪੋਸਟਾਂ ਕੱਢੀਆਂ ਸੀ, ਉਹ ਕੰਪਲੀਟ ਜਾ ਕੇ ਕਾਂਗਰਸ ਸਰਕਾਰ ਨੇ ਕੀਤੀਆਂ। ਉਸੇ ਤਰ੍ਹਾਂ ਜਦੋਂ ਕਾਂਗਰਸ ਦੀ ਸਰਕਾਰ ਗਈ ਤਾਂ ਮੰਨ ਕੇ ਚੱਲੋ ਉਹਦੀ ਜਿਹੜੀਆਂ ਪੋਸਟਾਂ ਸੀ ਉਹ ਇਹਨਾਂ ਨੇ ਕੰਪਲੀਟ ਕੀਤੀਆਂ। ਮੰਨ ਲਓ ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਐਜੂਕੇਸ਼ਨ ਤੇ ਬੜੇ ਵੱਡੇ ਪੱਧਰ ਤੇ ਕੰਮ ਕਰਾਂਗੇ, ਕਿ ਮੈਂ ਮਾਸਟਰ ਦਾ ਮੁੰਡਾ ਤੇ ਐਜੂਕੇਸ਼ਨ ਜਿਹੜਾ ਹੈ ਉਹ ਕੁਆਲਿਟੀ ਬਹੁਤ ਤਗੜੀ ਰਹੂਗੀ, ਪਿਛਲੇ 3.5 ਸਾਲ ਤੋਂ ਐਜੂਕੇਸ਼ਨ ਦੇ ਵਿੱਚ ਸਿੰਗਲ ਨੋਟੀਫਿਕੇਸ਼ਨ ਨਹੀਂ ਦਿੱਤਾ ਇਹ ਸਰਕਾਰ ਨੇ। ਨਾ ਇਹਨਾਂ ਨੇ ਕੋਈ ਮਾਸਟਰ ਕੇਡਰ ਦੀ ਇੱਕ ਭਰਤੀ ਦਿੱਤੀ, ਨਾ ਸਕੂਲ ਲੈਕਚਰਰ ਦੀ ਭਰਤੀ ਦਿੱਤੀ, ਨਾ ਈਟੀਟੀ ਕੇਡਰ ਦੀ ਭਰਤੀ ਦਿੱਤੀ, ਨਾ ਪ੍ਰੋਫੈਸਰਾਂ ਦੀ ਭਰਤੀ ਦਿੱਤੀ, ਸਿੰਗਲ ਨਹੀਂ ਦਿੱਤੀ। ਔਰ ਇਹ ਵੱਡੇ ਵਾਅਦੇ ਕਰ ਰਿਹਾ ਸੀ, ਕਿਉਂਕਿ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਇਹ ਸਰਕਾਰ ਦੋ ਮਸਲਿਆਂ ਦੇ ਉੱਤੇ ਖੜੀ ਸੀ। ਕਹਿੰਦੀ ਅਸੀਂ ਸਿੱਖਿਆ ਤੇ ਕੰਮ ਕਰਾਂਗੇ, ਸਿਹਤ ਤੇ ਕੰਮ ਕਰਾਂਗੇ। ਔਰ ਇੱਕ ਟੀਚਰਾਂ ਬੜੀਆਂ ਖਤਰਨਾਕ ਟੀਚਰਾਂ ਕਰਦਾ ਹੁੰਦਾ ਸੀ, ਬੜੀਆਂ ਖੂਬ ਟੀਚਰਾਂ ਕਰਦਾ ਸੀ ਕਿ ਇਹ ਸਕੂਲਾਂ ਦਾ ਹਾਲਾਤ ਇਸ ਤਰੀਕੇ ਦੇ ਹੋਣਗੇ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਵੀ ਪੜੂਗਾ, ਜਿੱਥੇ ਗਰੀਬ ਬੰਦਾ ਵੀ ਪੜੂਗਾ। ਤਾਂ ਆਪਾਂ ਇਹਦੀ ਘਰੇ ਹੁਣ ਕੁੜੀ ਜੰਮੀ ਆ, ਹੋਣ ਵਾਲੀ 3-4 ਸਾਲਾਂ ਵਾਲੀ, ਵੇਹਨੇ ਕਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੀ ਆ। ਹੁਣ ਇਹ ਪਿਛਲੇ ਦਿਨਾਂ 'ਚ ਬਿਮਾਰ ਆ ਤਾਂ ਬੜੇ ਸੋਹਣੇ ਮੁਹੱਲਾ ਕਲੀਨਿਕ ਦੇ ਵਿੱਚ ਗਿਆ। ਮਤਲਬ ਜਿਹੜਾ ਕਹਿੰਦਾ ਸੀ ਨਾ ਮੈਂ ਸਿਹਤ ਇਸ ਤਰੀਕੇ ਦੇ ਹਸਪੀਟਲ ਹੋਣਗੇ, ਤਾਂ ਜਿਹੜੇ ਹਸਪੀਟਲਾਂ 'ਚ ਮੁੱਖ ਮੰਤਰੀ ਵੀ ਇਲਾਜ ਕਰਾਊਗਾ, ਉਹਦੇ ਵਿੱਚ ਮੇਰੀ ਵਾਈਫ ਵੀ ਇਲਾਜ ਕਰਾਊਗੀ, ਗ੍ਰਹਿ ਮੰਤਰੀ ਵੀ ਇਲਾਜ ਕਰਾਊਗਾ। ਦੱਸੋ ਹੁਣ ਜਦੋਂ ਇਹ ਹਾੜ ਦੇ ਸਮਿਆਂ ਦੇ ਵਿੱਚ ਬਿਮਾਰ ਸੀ ਤਾਂ ਫਿਰ ਸਭ ਤੋਂ ਮਹਿੰਗਾ ਹਸਪੀਟਲ ਜਿਹੜਾ ਪ੍ਰਾਈਵੇਟ ਹਸਪੀਟਲ ਉੱਥੇ ਗਿਆ। ਜਿਹੜਾ ਇਹਦਾ ਮੁਹੱਲਾ ਕਲੀਨਿਕ ਐਡਾ ਜ਼ਬਰਦਸਤ ਸੀ, ਐਡਾ ਤਗੜਾ ਮਾਡਲ ਸੀ, ਤਾਂ ਫਿਰ ਉਹਦੇ ਤੇ ਕਿਉਂ ਨਹੀਂ ਗਿਆ? ਜੇ ਜ਼ਿਆਦਾ ਹੀ ਸੀ ਤਾਂ ਮੋਹਾਲੀ ਤੋਂ ਦਿੱਲੀ ਕਿੰਨੀ ਕੁ ਦੂਰ ਸੀ? ਜਿਹੜਾ ਕਹਿੰਦਾ ਸੀ ਅਸੀਂ ਦਿੱਲੀ ਮਾਡਲ ਇੱਥੇ ਲਾਉਣਾ ਹੈ, ਤਾਂ ਉਹ ਦਿੱਲੀ ਮਾਡਲ ਦੇ ਵਿੱਚ ਮੁਹੱਲਾ ਕਲੀਨਿਕ ਸੀ, ਉੱਥੋਂ ਹੀ ਇਲਾਜ ਕਰਾ ਸਕਦਾ ਸੀ।
ਤਾਂ ਇਸ ਕਰਕੇ ਇਹ ਸਰਕਾਰ ਨੇ ਸ਼ੋਸ਼ਾ ਕੀਤਾ ਹੈ, ਇਹਨੇ ਮਸ਼ਹੂਰੀ ਕੀਤੀ ਆ। ਸਾਰਾ ਜਿਹੜਾ ਪੈਸਾ ਹੈ ਪੰਜਾਬ ਦਾ ਮਸ਼ਹੂਰੀ ਤੇ ਲਾਇਆ ਹੈ। ਰੁਜ਼ਗਾਰ ਦੇਣ ਦੇ ਉੱਤੇ ਸਰਕਾਰ ਸਿਰਫ ਤੇ ਸਿਰਫ ਦਿੱਲੀ ਨੂੰ ਰੁਜ਼ਗਾਰ ਦੇ ਰਹੀ ਆ। ਔਰ ਦਿੱਲੀ ਦੇ ਵਿੱਚ ਜਿਹੜੇ ਇਹਨਾਂ ਦੇ ਆਕੇ ਬੈਠੇ ਆ, ਭਾਵੇਂ ਉਹ ਮਨੀਸ਼ ਸਿਸੋਦੀਆ ਜੀ ਨੇ, ਭਾਵੇਂ ਉਹ ਅਸੀਂ ਗੱਲ ਕਰੀਏ ਇਹਨਾਂ ਦਾ ਕੇਜਰੀਵਾਲ ਆ, ਠੀਕ ਹੈ, ਜਾਂ ਆਪਾਂ ਗੱਲ ਕਰੀਏ ਸਤਿੰਦਰ ਜੈਨ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਫਿੱਟ ਕੀਤਾ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਇੱਥੇ ਸਾਡੇ ਨਾਲ ਪੰਜਾਬ ਦੀਆਂ ਬਹੁਤ ਸਾਰੀਆਂ ਅਕੈਡਮੀਆਂ ਵੀ ਖੜੀਆਂ ਨੇ, ਪੰਜਾਬ ਦਾ ਬੇਰੁਜ਼ਗਾਰ ਧੜਾ ਵੀ ਖੜਾ ਹੈ, ਇਹ ਇਹਨਾਂ ਤੋਂ ਰੁਜ਼ਗਾਰ ਦੀ ਮੰਗ ਕਰ ਰਿਹਾ ਹੈ। ਤਾਂ ਪਿਛਲੇ 3.5 ਸਾਲ ਦੇ ਵਿੱਚੋਂ ਬਸ ਕੱਲੇ ਜਿਹੜੇ ਨੇ ਚੁਟਕਲੇ ਸੁਣਾਏ ਜਾ ਰਹੇ ਨੇ। ਔਰ ਜਦੋਂ ਜਦੋਂ ਅਸੀਂ ਵੇਖੋ, ਇਹ ਸਰਕਾਰ ਐਡੀ ਖਤਰਨਾਕ ਸਰਕਾਰ ਆ ਕਿ ਅਸੀਂ ਇਹ ਗੱਲ ਕਹਿੰਦੇ ਕਿ ਆਪ ਇਹ ਇੱਕ ਡੈਮੋਕ੍ਰੇਟ ਪ੍ਰੋਟੈਸਟ ਦੇ ਵਿੱਚੋਂ ਨਿਕਲੀ ਸਰਕਾਰ, ਔਰ ਜਦੋਂ ਜਦੋਂ ਅਸੀਂ ਇਹ ਸਰਕਾਰ ਦੇ ਉਲਟ ਅਸੀਂ ਪ੍ਰੋਟੈਸਟ ਕਰਦੇ ਹਾਂ, ਕਿਉਂਕਿ ਦੇਖੋ ਰੁਜ਼ਗਾਰ ਮੰਗਣਾ ਵੀ ਸਾਡਾ ਹੱਕ ਆ ਤੇ ਰੁਜ਼ਗਾਰ ਵਾਸਤੇ ਸਰਕਾਰ ਦਾ ਵਿਰੋਧ ਕਰਨਾ ਵੀ ਸਾਡਾ ਹੱਕ ਆ। ਔਰ ਅਸੀਂ ਵਿਰੋਧ ਕੋਈ ਹਥਿਆਰਬੰਦ ਤਰੀਕੇ ਨਾਲ ਨਹੀਂ ਕਰ ਰਹੇ, ਅਸੀਂ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਕਰ ਰਹੇ ਹਾਂ, ਇੱਕ ਜੀ ਲੋਕਤਾਂਤਰਿਕ ਤਰੀਕੇ ਦੇ ਵਿੱਚ ਰਹਿ ਕੇ ਕਰ ਰਹੇ ਹਾਂ। ਪਰ ਹਰ ਵਾਰ ਅਸੀਂ ਜਦੋਂ ਜਦੋਂ ਵਿਰੋਧ ਕਰਨਾ ਸੀ, ਇਹ ਸਾਡੇ ਨਾਲ ਜਸਵੰਤ ਘੁਬਾਇਆ ਜੀ ਖੜੇ ਆਏ, ਸਾਡੇ ਸੂਬਾ ਪ੍ਰਧਾਨ ਨੇ, ਪ੍ਰੋਟੈਸਟ ਬਾਅਦ ਚ ਅਨਾਉਂਸ ਕਰੀਦਾ, ਪਹਿਲਾਂ ਘਰੋਂ ਚੱਕ ਕੇ ਲੈ ਜਾਂਦੇ ਆ। ਅਸੀਂ ਮੰਨ ਲਓ 38 ਜਾਣੇ, ਨਾਲ ਸਾਡੇ ਕੁੜੀਆਂ, ਅਸੀਂ ਮੁੰਡੇ, ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਘਿਰਾਓ ਕਰਨ ਜਾ ਰਹੇ ਸੀ। ਅਸੀਂ ਉੱਥੇ ਕੋਈ ਪੋਲਿਟਿਕਸ ਨਹੀਂ ਕਰ ਰਹੇ ਸੀ, ਅਸੀਂ ਉੱਥੋਂ ਕੋਈ ਮੁੱਖ ਮੰਤਰੀ ਦੀਆਂ, ਐਮਐਲਏ ਦੀਆਂ, ਐਮਪੀ ਦੀਆਂ ਟਿਕਟਾਂ ਮੰਗਣ ਨਹੀਂ ਗਏ ਸੀ। ਅਸੀਂ 3 3.5 ਸਾਲ ਤੋਂ ਜਿਹਦਾ ਤੁਸੀਂ ਲਾਰਾ ਲਾਇਆ ਸੀ, ਤੁਹਾਨੂੰ ਅਸੀਂ ਰੁਜ਼ਗਾਰ ਦੇਵਾਂਗੇ, ਤੁਹਾਨੂੰ ਸਿੱਖਿਆ ਦੇ ਵਿੱਚ ਰੁਜ਼ਗਾਰ ਦੇਵਾਂਗੇ, ਔਰ 3 3.5 ਸਾਲ ਤੋਂ ਮਾਸਟਰ ਕੇਡਰ, ਸਕੂਲ ਲੈਕਚਰਰ ਦੀ ਵੇਟ ਕਰ ਰਿਹਾ ਕੇਡਰ, ਕੁੜੀਆਂ ਸਾਡੇ ਨਾਲ 40 ਕੁੜੀਆਂ ਜਿਹੜੀਆਂ ਸੀ, ਉਹ ਅਸੀਂ ਜਦੋਂ ਇੱਥੇ ਇਹਨਾਂ ਦਾ ਭਗਵੰਤ ਮਾਨ ਦਾ ਘਿਰਾਓ ਕਰਨ ਗਏ, ਤੁਸੀਂ 38 ਜਣੇ ਚੱਕ ਕੇ ਲੈ ਗਏ ਸਾਨੂੰ। ਫਿਰ ਅਸੀਂ ਮੋਗੇ ਜਦੋਂ ਸਿੱਖਿਆ ਮੰਤਰੀ ਦਾ ਅਸੀਂ ਘਿਰਾਓ ਕਰਨ ਗਏ ਚਲੇ, ਤਾਂ ਉੱਥੇ 15 ਅਗਸਤ ਵਾਲੇ ਦਿਨ, ਤਾਂ ਉਸ ਸਮੇਂ ਜਦੋਂ ਅਸੀਂ ਆਪਦੀ ਸਿੱਖਿਆ ਦੇ ਹੱਕ ਮੰਗ ਰਹੇ ਸੀ, ਸਾਨੂੰ ਉੱਥੇ ਪੁਲਿਸ ਚੱਕ ਕੇ ਲੈ ਗਈ। ਉਸ ਤੋਂ ਬਾਅਦ ਜਿਹੜਾ ਸਿੱਖਿਆ ਮੰਤਰੀ ਦਾ ਜਿਹੜਾ ਐਟੀਟਿਊਡ ਆ, ਉਹ ਬੜਾ ਖਤਰਨਾਕ ਐਟੀਟਿਊਡ ਆ। ਜਦੋਂ ਅਸੀਂ ਗੱਲ ਕਰਦੇ ਹਾਂ ਸਾਨੂੰ ਪੋਸਟਾਂ ਤੇ, ਤਾਂ ਬੜੇ ਅੜਕ ਨਾਲ ਬੋਲਦਾ ਹੈ, ਠੀਕ ਹੈ, ਇੱਕ ਕਹਿਣ ਦਾ ਮੀਨਿੰਗ ਸਿੱਧਾ ਇੱਕ ਗੁੰਡਾਗਰਦੀ ਆ ਜਿਹੜੀ ਉਹ ਵਿਖਾਉਂਦਾ ਹੈ। ਤਾਂ ਅਸੀਂ ਇਹ ਗੱਲ ਕਹਿੰਦੇ ਆ ਕਿ ਅਸੀਂ ਪੰਜਾਬ ਦਾ ਪੜ੍ਹਿਆ ਲਿਖਿਆ ਸੈਕਸ਼ਨ ਆ, ਸਾਨੂੰ ਪੰਜਾਬ ਦੇ ਨਾਲ ਦਰਦ ਆ, ਠੀਕ ਹੈ, ਤਾਂ ਪੰਜਾਬ ਦੇ ਨਾਲ ਦਰਦ ਆ। ਜੇ ਅਸੀਂ ਆਪਦੀ ਇੱਕ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਤੁਹਾਡੇ ਸਾਹਮਣੇ ਆਪਦੀਆਂ ਮੰਗਾਂ ਮੰਗ ਰਹੇ ਹਾਂ, ਜੇ ਤੁਸੀਂ ਮੰਗਾਂ ਜਿਹੜੀਆਂ ਸਾਡੀਆਂ ਸਿੱਖਿਆ ਦੀਆਂ ਮੰਗਾਂ ਨੇ, ਜਾਂ ਜੇ ਤੁਸੀਂ ਦੇ ਦੋਗੇ ਠੀਕ ਆ, ਨਹੀਂ ਤਾਂ ਵਿਰੋਧ ਬੜਾ ਤਿੱਖਾ ਹੋਊਗਾ। ਅਸੀਂ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਾਂਗੇ, ਇਹਨਾਂ ਦੇ ਐਮਪੀਆਂ ਨੂੰ ਵੀ ਰੋਕਾਂਗੇ, ਇਹਨਾਂ ਦੇ ਐਮਐਲਏ ਨੂੰ ਵੀ ਰੋਕਾਂਗੇ, ਹਰ ਪੱਧਰ ਤੇ ਸਰਕਾਰ ਦਾ ਅਸੀਂ ਵਿਰੋਧ ਕਰਾਂਗੇ।
ਤੁਹਾਨੂੰ ਵਰਲਾਇਆ ਜਾਂਦਾ, ਉਹਦਾ ਵਰਲਾ ਲਿਆ ਜਾਂਦਾ, ਜਿਵੇਂ ਕਹਿੰਦੇ ਕਿ ਲੋਲੀ ਪੋਪ ਦਿੱਤਾ ਜਾਂਦਾ। ਜਦੋਂ ਸਰਕਾਰ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਸੀ, ਇਹ ਤੁਹਾਡੇ ਨਾਲ ਵਾਅਦਾ ਕਰਕੇ ਆਏ ਸੀ ਕਿ ਅਕਾਲੀਆਂ ਨੇ ਗੁੱਤਾਂ ਫੜੀਆਂ, ਅਕਾਲੀਆਂ ਨੇ ਪੱਗਾਂ ਰੋਲੀਆਂ, ਸਾਡੀ ਸਰਕਾਰ ਲੈ ਕੇ ਆਓ, ਅਸੀਂ ਨਹੀਂ ਕਰਾਂਗੇ। ਜੇ ਗੱਲ ਕਰੀਏ, ਤੁਹਾਡੀ ਯੂਨੀਅਨ ਦਾ ਬਹੁਤ ਵੱਡਾ ਯੋਗਦਾਨ ਆ ਆਮ ਆਦਮੀ ਪਾਰਟੀ ਨੂੰ ਬਣਾਉਣ ਦੇ ਵਿੱਚ, ਤੇ ਅੱਜ ਹੀ ਤੁਹਾਨੂੰ ਉਹੀ ਪੱਗਾਂ ਲਹਿ ਰਹੀਆਂ, ਉਹੀ ਗੁੱਤਾਂ ਫੜੀਆਂ ਜਾ ਰਹੀਆਂ। ਕੋਈ ਫਰਕ ਲੱਗਾ ਸਰਕਾਰ ਦੇ ਵਿੱਚ?
ਬਿਲਕੁਲ, ਜੇ ਤੁਹਾਡੀ ਗੱਲ ਸਿਆਣੀ ਆ ਕਿ ਇਸ ਸਰਕਾਰ ਨੂੰ ਬਣਾਉਣ ਵਾਸਤੇ ਰੁਜ਼ਗਾਰ ਦੀ ਉਮੀਦ ਕਰਦਾ ਹੋਇਆ, ਮਤਲਬ ਜਦੋਂ ਇੱਕ ਨੌਜਵਾਨ ਰੁਜ਼ਗਾਰ ਤੋਂ ਫਰਸਟ੍ਰੇਟ ਹੁੰਦਾ ਹੈ, ਤਾਂ ਉਹਨਾਂ ਨੂੰ ਇੱਕ ਨਵੀਂ ਝਾਕ ਦਿਸੀ ਕਿ ਨਵੀਂ ਸਰਕਾਰ ਆਊਗੀ, ਸਾਡੇ ਰੁਜ਼ਗਾਰ ਦੇ ਮਸਲੇ ਹੱਲ ਹੋਣਗੇ। ਖਾਸ ਕਰਕੇ ਸਾਡਾ ਸੈਕਸ਼ਨ ਜਿਹੜਾ ਟੀਚਿੰਗ ਵਾਲਾ ਸੈਕਸ਼ਨ ਆ, ਜਿਨ੍ਹਾਂ ਨੇ ਮਾਸਟਰ ਕੇਡਰ 'ਚ ਭਰਤੀ ਹੋਣਾ ਸੀ, ਸਕੂਲ ਲੈਕਚਰਰ 'ਚ ਭਰਤੀ ਹੋਣਾ ਸੀ, ਈਟੀਟੀ ਕੇਡਰ 'ਚ ਆਉਣਾ ਸੀ ਜਾਂ ਪ੍ਰੋਫੈਸਰ ਦੀਆਂ ਭਰਤੀਆਂ ਆਉਣੀਆਂ ਸੀ, ਇਹਨਾਂ ਨੂੰ ਬੜੀ ਵੱਡੀ ਉਮੀਦ ਸੀ ਕਿ ਇਹ ਕਹਿ ਰਿਹਾ ਸੀ ਕਿ ਮੈਂ ਸਿੱਖਿਆ ਮਾਡਲ ਬਹੁਤ ਤਗੜਾ ਕਰ ਦਾਂਗਾ।
ਠੀਕ ਹੈ, ਬੜਾ ਤਗੜਾ ਮਾਡਲ ਕਰ ਦਾਂਗਾ ਸਿੱਖਿਆ ਦਾ ਕਿ ਸਕੂਲਾਂ ਦੇ ਹਾਲਾਤ ਇਸ ਤਰੀਕੇ ਦੇ ਕਰ ਦਾਂਗਾ ਕਿ ਇੱਥੋਂ ਦੇ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਸਾਰੇ ਖਤਮ ਹੋ ਜਾਣਗੇ। ਤਾਂ ਉਹ ਤੁਸੀਂ ਵੇਖੋ 1158 ਕੈਂਸਲ ਕਰਕੇ ਸੁੱਟਤੀ। ਅਸੀਂ 3 3.5 ਸਾਲ ਤੋਂ ਭਰਤੀ ਮੰਗਣ ਆਉਂਦੇ ਆ ਤੇ ਸਾਨੂੰ ਜਿਹੜੀਆਂ ਨੇ ਉਹ ਪੁਲਿਸ ਦੇ ਹਵਾਲੇ ਸੁੱਟਤਾ। ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਧਮਕੀਆਂ, ਵੇਖੋ ਇੱਕ ਚੀਜ਼ ਅਸੀਂ ਇਹ ਵੀ ਕਹਿੰਦੇ ਆ, ਹੁਣ ਅਸੀਂ ਸਾਡੇ ਜਿਹੜੇ ਆਗੂ ਆ ਸਾਨੂੰ ਚੱਕ ਕੇ ਥਾਣੇ ਸੁੱਟਣਾ, ਇਹਦੇ ਨੁਕਸਾਨ ਇਹ ਨੇ ਕਿ ਸਾਡਾ ਜਿਹੜਾ ਆਮ ਕੇਡਰ ਆ ਉਹ ਡਰ ਜਾਂਦਾ ਹੈ। ਸਾਡੀਆਂ ਜਿਹੜੀਆਂ ਕੁੜੀਆਂ ਸਾਡੇ ਨਾਲ ਆਉਂਦੀਆਂ, ਅਸੀਂ ਬੜੀ ਮੁਸ਼ਕਲ ਦੇ ਨਾਲ ਕੰਪੇਨਿੰਗ ਕਰਕੇ ਆਪਦੇ ਰਾਈਟਸ ਦੇ ਲਈ ਅਵੇਅਰ ਕਰਕੇ ਉਹਨਾਂ ਨੂੰ ਧਰਨਿਆਂ ਦੇ ਵਿੱਚ ਲੈ ਕੇ ਆਈਦਾ ਹੈ, ਤਾਂ ਉਹ ਡਰ ਜਾਂਦੇ ਨੇ। ਪਰ ਅਸੀਂ ਫਿਰ ਕਹਿੰਦੇ ਹਾਂ ਕੋਈ ਇਹਨਾਂ ਭੰਡਾਂ ਤੋਂ ਅਸੀਂ ਨਾ ਅੱਜ ਤੱਕ ਡਰੇ, ਨਾ ਅਸੀਂ ਡਰਨਾ। ਠੀਕ ਹੈ, ਇਹ ਸਰਕਾਰਾਂ ਵੇਖੋ, ਪੰਜਾਬ ਦੇ ਅਸੀਂ ਨੌਜਵਾਨ ਆ, ਪੰਜਾਬ ਦਾ ਅਸੀਂ ਪੜ੍ਹਿਆ ਲਿਖਿਆ ਸੈਕਸ਼ਨ ਆ, ਸਾਡਾ ਕੰਮ ਪੜ੍ਹਨਾ ਤੇ ਪੜ੍ਹਾਉਣਾ, ਅਸੀਂ ਇਹੋ ਕੰਮ ਕਰਨਾ ਚਾਹੁੰਦੇ ਆ। ਪਰ ਅਸੀਂ ਕਹਿੰਦੇ ਅਸੀਂ ਇੱਥੋਂ ਤੱਕ ਸੀਮਿਤ ਨਹੀਂ ਰਹਿਣਾ। ਸਾਡਾ ਕੰਮ ਇਸ ਪੰਜਾਬ ਨੂੰ, ਇਸ ਧਰਤੀ ਨੂੰ ਸੋਹਣਾ ਬਣਾਉਣਾ ਹੈ ਔਰ ਇਸ ਪੰਜਾਬ, ਇਸ ਧਰਤੀ ਨੂੰ ਸੋਹਣਾ ਬਣਾਉਣ ਵਾਸਤੇ ਜੇ ਤੁਹਾਡੀਆਂ ਡਾਂਗਾਂ ਖਾਣੀਆਂ ਪਈਆਂ, ਤੁਹਾਡੇ ਪਰਚੇ ਖਾਣੇ ਪਏ, ਅਸੀਂ ਤਿਆਰ ਬੈਠੇ ਹਾਂ। ਜੋ ਤੁਹਾਡੇ ਕੋਲ ਹੁੰਦਾ ਕਰ ਲਓ, ਅਸੀਂ ਵੀ ਤਿਆਰ ਬੈਠੇ ਹਾਂ। ਪਰ ਅਸੀਂ ਕਹਿੰਦੇ ਤੁਸੀਂ ਸਾਡੀ ਆਪਦੀ ਸਰਕਾਰ ਹੋ, ਪੰਜਾਬ ਸਰਕਾਰ ਆ, ਅਸੀਂ ਬੜੀਆਂ ਉਮੀਦਾਂ ਦੇ ਨਾਲ ਤੁਹਾਨੂੰ ਬਣਾਇਆ ਹੈ, ਸਾਡੀਆਂ ਉਮੀਦਾਂ ਤੇ ਖਰੇ ਉਤਰੋ। ਜਿਸ ਤਰੀਕੇ ਨਾਲ ਅਸੀਂ ਸੰਵਿਧਾਨਿਕ ਤਰੀਕੇ ਨਾਲ ਦੀਆਂ ਮੰਗਾਂ ਕਰਦੇ ਹਾਂ, ਉਸੇ ਦਾਇਰੇ ਦੇ ਵਿੱਚ ਰਹਿ ਕੇ ਆਪਦੇ ਵਾਅਦਿਆਂ ਨੂੰ ਜਿਹੜਾ ਤੁਸੀਂ ਪੂਰਾ ਕਰੋ।
2027 ਵੀ ਆ ਰਿਹਾ ਅੱਗੇ। ਇਹ ਕਹਿੰਦੇ ਜੇ ਤਾਂ ਅਸੀਂ ਕੰਮ ਕਰਿਆ ਸਾਨੂੰ ਵੋਟਾਂ ਪਾ ਦਿਓ, ਜੇਕਰ ਕੰਮ ਅਸੀਂ ਨਾ ਕਰਿਆ ਤਾਂ ਸਾਨੂੰ ਵੋਟ ਨਾ ਪਾਇਓ। ਇਹਨਾਂ ਨੇ ਸਵਾਲ ਕਰਨਾ ਸਿਖਾਇਆ ਸੀ ਮਾਨ ਸਾਹਿਬ ਨੇ ਵੀ ਜਦੋਂ ਘਰਾਂ ਦੇ ਵਿੱਚ ਆਉਣਗੇ ਨਾ ਸਵਾਲ ਪੁੱਛੋ। ਜਦੋਂ ਤੁਹਾਡੇ ਵਰਗੇ ਨੌਜਵਾਨ ਸਵਾਲ ਪੁੱਛਦੇ ਆ ਤੇ ਉਹਨਾਂ ਤੋਂ ਪਰਚੇ ਵੀ ਕਰੇ ਜਾਂਦੇ ਆ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਿਆ ਜਾਂਦਾ। 27 ਆ ਗਿਆ, ਫਿਰ ਕਿਹੋ ਜਿਹੇ ਸਵਾਲ ਕਰੋਗੇ ਹੁਣ ਘੇਰ ਕੇ ਇਹਨਾਂ ਨੂੰ?
ਸਰ, ਮੈਂ ਨਾ ਆਲਰੇਡੀ ਇਹਨਾਂ ਚੀਜ਼ਾਂ ਦੇ ਲਈ ਅਸੀਂ ਸਾਰੇ ਹੀ ਪਹਿਲੀ ਗੱਲ ਤਾਂ ਮਿਲ ਕੇ ਇਸ ਚੀਜ਼ ਤੇ ਕਰ ਚੁੱਕੇ ਹਾਂ ਵੀ 3.5 ਸਾਲ ਗਿਣਤੀ ਦੇ ਨਿਕਲ ਚੁੱਕੇ ਆ ਸਰ, ਹੈਨਾ? ਤੇ ਤਕਰੀਬਨ ਤਕਰੀਬਨ ਸਰ ਸਵਾ ਸਾਲ ਹੈ। ਜੇ 3.5 ਸਾਲ ਵਿੱਚ ਨਹੀਂ ਹੁੰਦਾ ਵਿਖਿਆ ਤਾਂ ਅੱਗੇ ਵੀ ਨਹੀਂ ਹੁੰਦਾ ਵਿਖਣਾ। ਤੇ ਜਿੰਨੀ ਵੈਕੈਂਸੀ ਹੈ ਉਹ ਸਰ ਪਹਿਲਾਂ ਦੀ ਸਰਕਾਰ ਦੀ ਹੈ, ਜਿਹਨੂੰ ਅੱਜ ਗਿਣਾਇਆ ਜਾ ਰਿਹਾ ਹੈ। ਇੱਕ ਵੀ ਵੈਕੈਂਸੀ ਸਰ ਜਿਹੜੀ ਅਗਰ ਇੱਕ ਅੱਧੀ ਕੋਈ ਅਨਾਉਂਸ ਹੋਈ ਹੈ, ਸਪੈਸ਼ਲ ਐਡੂਕੇਟਰ ਦੀ ਆਈ ਹੈ, ਉਹ ਹਾਲੇ ਤੱਕ ਕੋਈ ਵਿਸ਼ਵਾਸਯੋਗ, ਉਹਨਾਂ ਨੂੰ ਆਪ ਹੀ ਨਹੀਂ ਵਿਸ਼ਵਾਸ ਹੈ ਕਿ ਅੱਗੇ ਤੱਕ ਅਸੀਂ ਚੱਲ, ਅੱਜ ਤੱਕ ਉਹਨਾਂ ਸਿਲੇਬਸ ਨਹੀਂ ਹੈ ਸਰ। 1.75 ਮਹੀਨੇ ਹੋਣਗੇ, 1.75 ਮਹੀਨੇ, 2 ਮਹੀਨੇ ਨਾ ਉਹ ਵੀ। ਅੱਛਾ ਕਿਉਂ ਆਇਆ? ਕਿਉਂਕਿ ਸੁਪਰੀਮ ਕੋਰਟ ਨੇ ਨਾ ਝੰਡਾ ਲਹਿਰਾਤਾ ਤਾਂ ਇਹ ਡਰ ਗਏ ਥੋੜਾ ਜਿਹਾ। ਅੱਛਾ, ਸੁਪਰੀਮ ਕੋਰਟ ਤੋਂ ਵੀ ਨਹੀਂ ਡਰੇ, 6-7 ਮਹੀਨੇ ਲਮਕਾਉਂਦੇ ਰਹੇ ਉਹਨੂੰ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਪਰ ਹਾਲੇ ਵੀ ਹਾਲਾਤ ਮਾੜੇ ਹੀ ਹੈ। ਤੇ ਇੱਕ ਗੱਲ ਹੋਰ ਸਰ, ਹਾਲੇ ਪੀਟੀਆਈ ਦਾ ਨੋਟੀਫਿਕੇਸ਼ਨ ਲੇਟੈਸਟ ਲੈ ਕੇ ਵਾਪਿਸ ਲੈ ਲਿਆ, ਮਤਲਬ ਟੀਚਿੰਗ ਸੈਕਟਰ ਖਾਲੀ ਦਾ ਖਾਲੀ ਰੱਖਿਆ ਹੋਇਆ ਹੈ। ਤੇ ਉਮੀਦ ਸਾਨੂੰ ਲੱਗ ਵੀ ਨਹੀਂ ਰਹੀ ਹੈ ਸਰ ਅੱਗੇ ਕੋਈ ਖਾਸ ਰੱਖਣ ਦੀ ਕਿ ਅਗਰ ਅਸੀਂ ਉਮੀਦ ਮਤਲਬ ਰੱਖ ਕੇ ਚੱਲੀਏ, ਜੇ ਅੱਜ ਵੈਕੈਂਸੀ ਆ ਵੀ ਗਈ ਸਰ, ਤਾਂ ਸ਼ਾਇਦ ਸ਼ਾਇਦ ਉਹਨਾਂ ਦੇ ਵੀ ਨੋਟੀਫਿਕੇਸ਼ਨ ਵਾਪਿਸ ਲੈ ਲਏ ਜਾਣ ਜਾਂ ਉਹਨਾਂ ਨੂੰ ਵੀ ਇੱਦਾਂ ਹੀ ਰਗੜਿਆ ਜਾਏ ਜਿੱਦਾਂ ਕਿ ਉਹ ਅਗਲੇ ਵਿਚਾਰੇ ਚੱਲ ਰਹੇ ਆ। 2020 ਦੀ ਭਰਤੀ ਅਨਾਉਂਸ ਹੋਈ ਹੋਈ ਹੈ, ਈਟੀਟੀ 5994 ਇੱਕ ਭਰਤੀ ਆਈ ਸੀ, ਤਾਂ ਉਹ ਅੱਜ ਉਹ ਵੀ 2020 ਦੇ ਨਾਲ ਆਈ ਸੀ ਤੇ ਉਹਦਾ ਹਾਲੇ ਤੱਕ ਉਹ ਵੀ ਰੁਲਦੀ ਜਾ ਰਹੀ ਹੈ, ਇਹ ਵੀ ਰੁਲਦੀ ਰਹਿ ਰਹੀ ਹੈ। ਤੇ ਖਾਸ ਤੌਰ ਤੇ ਅੱਗੇ ਵੀ ਸ਼ਾਇਦ ਕੋਈ ਵੱਡੀ ਆਸ ਨਹੀਂ ਕੀਤੀ ਜਾ ਸਕਦੀ। ਜਿੱਦਾਂ ਦੀ ਉਮੀਦਾਂ ਅਸੀਂ ਲਗਾ ਕੇ ਆਏ ਸੀ, ਜਿੱਦਾਂ ਅਸੀਂ ਸਰਕਾਰ ਦੇ ਹੱਕ ਵਿੱਚ ਖੜੇ ਹੋਏ ਸੀ, ਤੇ ਸ਼ਾਇਦ ਲੱਗਦਾ ਹੈ ਕਿ ਅੱਜ ਉਹ ਚੀਜ਼ਾਂ ਉੱਦਾਂ ਵਿਸ਼ਵਾਸ ਸਾਨੂੰ ਨਹੀਂ ਪੂਰਾ, ਮਤਲਬ ਉਹਨਾਂ ਤੇ ਸਰਕਾਰ ਸਾਡੀ ਉਮੀਦਾਂ ਤੇ ਖਰੀਆਂ ਨਹੀਂ ਉਤਰਦੇ ਨਜ਼ਰ ਆ ਰਹੀ ਹੈ ਜੀ।
ਬਦਲਾਅ ਕਹਿੰਦੇ ਸੀ ਕਿ ਬਦਲਾਅ ਆਊਗਾ, ਉਹ ਬਦਲਾਅ ਦਿਸਦਾ ਕਿਤੇ ਨਾ ਕਿਤੇ ਨਜ਼ਰ ਆਉਂਦਾ ਵੀ ਵਾਕਈ ਬਦਲਾਅ ਆ ਗਿਆ? 3 ਸਾਲ ਤਾਂ ਤੁਹਾਡੇ ਟਪਾ ਤੇ ਆ, ਜੇ ਹੁਣ ਅਗਲੀ ਸਰਕਾਰ ਕੋਈ ਆਊਗੀ ਕਿ ਸਾਡੀ ਸਰਕਾਰ ਲੈ ਕੇ ਆਓ, ਤੁਹਾਨੂੰ ਆਉਣ ਸਾਰ ਹੀ ਪਹਿਲੇ ਫਰੰਟ ਤੇ ਅਸੀਂ ਆ ਕੇ ਨੌਕਰੀਆਂ ਦੇ ਦਾਂਗੇ, ਕੀ ਉਹਨਾਂ ਤੇ ਵਿਸ਼ਵਾਸ ਕਿੱਦਾਂ ਕਿ ਰਹਿ ਜਾਊਗਾ ਫਿਰ ਜਿਹੜੇ ਹੋਰ ਸਰਕਾਰ?
ਵਿਸ਼ਵਾਸ ਤਾਂ ਬਿਲਕੁਲ ਰਹਿ ਹੀ ਨਹੀਂ ਗਿਆ। ਦੇਖੋ ਸਰ, ਸਰਕਾਰ ਦੀ ਅਗਰ ਆਪਾਂ ਗੱਲ ਕਰਦੇ ਹਾਂ ਇੱਥੇ ਵੀ ਸਰਕਾਰ ਨੇ ਜੋ ਜੋ ਗੱਲਾਂ ਕਹੀਆਂ ਆਉਣ ਤੋਂ ਪਹਿਲਾਂ, ਵੋਟਾਂ ਮਤਲਬ ਵੋਟਾਂ ਮੰਗੀਆਂ ਗਈਆਂ, ਸਾਨੂੰ ਉਹਨਾਂ ਦੇ ਵਿਚਕਾਰ ਰੱਖਿਆ ਗਿਆ ਵੀ ਸਾਨੂੰ ਵੋਟ ਪਾਓ, ਅਸੀਂ ਵੋਟਾਂ ਪਾਈਆਂ, ਸਾਰੇ ਜਿੰਨੇ ਵੀ ਮਤਲਬ ਪਰਸਨ ਸੀਗੇ ਲੈ ਕੇ ਆਏ ਇਸ ਸਰਕਾਰ ਨੂੰ, ਕੁਛ ਨਾ ਕੁਛ ਸੋਚ ਕੇ ਲੈ ਕੇ ਆਏ। ਬਟ ਜਿੱਥੇ ਮੈਂ ਮੰਨਦਾ ਵਾਂ ਵੀ ਨਹੀਂ, ਸਰਕਾਰ ਸਾਡੇ ਨਾਲ ਖੜੀ ਨਹੀਂ ਹੋਈ। ਲਾਸਟ ਤੱਕ ਅਸੀਂ ਦੇਖ ਰਹੇ ਹਾਂ ਕੋਈ ਵੈਕੈਂਸੀ ਨਹੀਂ ਆਈ ਹੈ। ਅਗਰ ਟੀਚਿੰਗ ਲਾਈਨ ਦੀ ਗੱਲ ਕਰੀਏ ਤਾਂ ਪੁਰਾਣੀਆਂ ਭਰਤੀਆਂ ਨੂੰ ਇਹ ਪੂਰਾ ਕਰ ਰਹੇ ਆ ਔਰ ਇਹ ਕਹਿ ਕੇ ਕਰ ਰਹੇ ਆ ਵੀ ਅਸੀਂ 56,000 ਵੈਕੈਂਸੀਆਂ ਪੂਰੀਆਂ ਕੀਤੀਆਂ, ਜਦ ਕਿ ਉਹ 56,000 ਵੈਕੈਂਸੀਆਂ ਅਗਰ ਆਪਾਂ ਕਹਿ ਸਕਦੇ ਹਾਂ ਤਾਂ ਪੁਰਾਣੀ ਸਰਕਾਰ ਦੀਆਂ ਸੀ ਜਿਹੜੀਆਂ ਇਹ ਪੂਰੀਆਂ ਕੀਤੀਆਂ, ਪਰ ਨਵੀਂ ਸਰਕਾਰ ਦੀ ਜਿਹੜੀ ਵੈਕੈਂਸੀਆਂ ਉਹ ਇਹਨਾਂ ਨੇ ਪੂਰੀਆਂ ਅੱਜ ਤੱਕ ਕੱਢੀਆਂ ਹੀ ਨਹੀਂ ਤੇ ਪੂਰੀਆਂ ਕਿੱਥੋਂ ਕਰਨਗੇ ਇਹ ਜੀ?
ਜਦੋਂ ਰੈਲੀਆਂ ਹੁੰਦੀਆਂ ਉਦੋਂ ਪੂਰੀਆਂ ਕਰ ਦਿੰਦੇ ਆ, ਬੋਰਡ ਲੱਗੇ ਹੁੰਦੇ ਆ, ਉਦੋਂ ਰੈਲੀਆਂ 'ਚ ਕਹਿੰਦੇ ਆ ਇੰਨੀਆਂ ਅਸੀਂ ਨੌਕਰੀਆਂ ਦਿੱਤੀਆਂ ਇੰਨਾ।
ਨੌਕਰੀਆਂ ਦੇਖਣ ਕਹਿਣ ਨੂੰ ਨੇ ਨੌਕਰੀਆਂ ਵੀ ਆ ਕੱਢੀਆਂ ਨੇ, ਕਿੰਨੇ ਪੇਪਰ, ਚਲੋ ਆਪਾਂ ਟੀਚਿੰਗ ਦੇ ਵਿੱਚ ਤਾਂ ਉਹਨਾਂ ਨੇ ਇੱਕ ਵੀ ਨਹੀਂ ਕੱਢਿਆ। ਉਹਦੇ ਤੋਂ ਪਹਿਲਾਂ ਜਿਹੜੇ ਬਾਕੀ ਬੋਰਡ ਹੈਗੇ ਨੇ ਆਪਣੇ, ਜਿਵੇਂ ਪੀਟਰ ਪਲੱਸ ਬੋਰਡ ਹੈ ਜਾਂ ਫਿਰ ਕੁਝ ਹੋਰ ਭਰਤੀਆਂ ਨੇ, ਉਹਨਾਂ ਦੇ ਵਿੱਚ ਇੰਨੀਆਂ ਨਕਲਾਂ ਵੱਜੀਆਂ ਨੇ, ਉਹਦੀਆਂ 100% ਪ੍ਰੂਫ ਵੀ ਦਿੱਤੇ ਗਏ ਨੇ ਬੋਰਡ ਨੂੰ, ਉਹਦੇ ਉੱਤੇ ਵੀ ਕੰਮ ਨਹੀਂ ਕੀਤਾ ਜਾ ਰਿਹਾ। ਜੇ ਭਰਤੀ ਆ ਰਹੀ ਹੈ ਉਹ ਨਕਲ ਨਾਲ ਪੂਰੀ ਹੋ ਰਹੀ ਹੈ, ਫਿਰ ਅੱਗੇ ਅਪਾਇੰਟਮੈਂਟ ਲੈਟਰ ਨਹੀਂ ਦਿੱਤੇ ਜਾ ਰਹੇ। ਜਿਹੜਾ ਮਾਨ ਸਰਕਾਰ ਨੇ ਆਂਦੇ ਹੀ ਕਿਹਾ ਸੀ ਵੀ ਮੇਰਾ ਹਰਾ ਪੈਨ ਚੱਲੂਗਾ, ਉਹ ਹਰਾ ਪੈਨ ਅੱਜ ਤੱਕ ਨਹੀਂ ਚੱਲਿਆ। ਅਸੀਂ ਖੁਦ ਮਤਲਬ ਉਹਨੂੰ ਘੱਟੋ ਘੱਟ 1000 ਪੈਨ ਅਸੀਂ ਖੁਦ ਪਾਰਸਲ ਭੇਜਿਆ ਵੀ ਵੀਰੇ ਤੇਰਾ ਹਰਾ ਪੈਨ ਗੁੰਮ ਗਿਆ ਹੋਣਾ, ਅਸੀਂ ਦੇ ਦਿੰਦੇ ਹਾਂ। ਤੁਸੀਂ ਇੱਕ ਮਿੰਟ ਪਹਿਲਾਂ ਪੁੱਛਿਆ ਸੀ ਵੀ ਮਾਨ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਅਸੀਂ ਕੰਮ ਕਰਾਂਗੇ ਤਾਂ ਵੋਟ ਪਾ ਦਿਓ ਜੀ। ਹੁਣ ਦੇਖੋ ਤਾਂ 3.5 ਸਾਲ ਨਿਕਲ ਗਏ, ਅਗਰ ਕੰਮ ਨਹੀਂ ਹੋ ਰਿਹਾ, ਜਿਹੜੀ ਉਮੀਦ ਨਾਲ ਪੰਜਾਬ ਦੇ ਯੂਥ ਨੇ ਵੋਟ ਪਾਈ ਸੀ ਕਿ ਆਉਣ ਵਾਲੇ 1.5 ਸਾਲ ਬਾਅਦ ਦੁਬਾਰਾ ਇਲੈਕਸ਼ਨ ਹੋਣੇ ਨੇ, ਕਿ ਉਦੋਂ ਵੋਟ ਪੈ ਜਾਏਗੀ? ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿਹੜੀ ਉਮੀਦ ਨਾਲ ਤੁਸੀਂ ਹੁਣ ਖੜੇ ਹੋ ਕਿ ਉਮੀਦ ਤੁਹਾਡੀ ਤੇ ਪੂਰੀ ਉਤਰ ਪਾਵਾਂਗੇ ਅਸੀਂ। ਕੋਈ ਗੱਲ ਨਹੀਂ, ਸਾਡੇ ਹੱਥ ਡੈਮੋਕ੍ਰੇਸੀ ਹੈ, ਠੀਕ ਚੇਂਜ ਕਰ ਦਿਆਂਗੇ, ਅਗਲੀ ਸਰਕਾਰ ਫਿਰ ਲੈ ਕੇ ਦੇਖ ਲੈਣ।
ਇਹ ਮਾਨ ਸਾਹਿਬ ਵੀ ਕਹਿੰਦੇ ਸੀ ਇਹ ਲੋਕ ਜੇ ਬਣਾ ਸਕਦੇ ਲੋਕ ਲਾਹ ਵੀ ਸਕਦੇ ਆ। ਮਾਨ ਸਾਹਿਬ ਆਪ ਖੁਦ ਕਹਿੰਦੇ ਹੁੰਦੇ ਸੀ ਨਾ
ਜੀ, ਲੋਕਾਂ ਦੇ ਹੱਥ ਦੇ ਵਿੱਚ ਹੈ, ਲੋਕਾਂ ਦੇ ਹੱਥ 'ਚ ਇੰਨੀ ਪਾਵਰ ਹੈ, ਜੇ ਉਹਨਾਂ ਨੇ ਬਣਾਇਆ ਤਾਂ ਲਾਹ ਦੇਣਗੇ ਅਗਲੀ ਵਾਰੀ। ਅਗਲੀ ਵਾਰੀ ਜਿਹੜੇ 92 ਸੀਟਾਂ ਹੁਣ 90 ਪਲੱਸ ਸੀਟਾਂ ਮਿਲੀਆਂ ਨੇ, ਅਗਲੀ ਵਾਰ ਸ਼ਾਇਦ ਉਹਦਾ 10% ਵੀ ਨਾ ਮਿਲਣ। ਜੇ ਕੰਮ ਕਰਨਗੇ ਤਾਂ ਕੰਮ ਹੋਊਗਾ, ਅਦਰਵਾਇਜ਼ ਨਹੀਂ ਹੋਊਗਾ।
ਹੁਣ ਇਹ ਪਿੱਛੇ ਜੇ ਨੇਪਾਲ ਵਾਲਾ ਹੁਣ ਤੁਸੀਂ ਦੇਖਿਆ ਹੀ ਹੈ ਕੀ ਹੋਇਆ, ਉਹ ਚੇਂਜਿੰਗ ਹੈ ਜੀ ਸਾਰੀ, ਉਹ ਚੇਂਜਿੰਗ ਇੱਥੇ ਵੀ ਹੋ ਸਕਦੀ ਹੈ।
ਸਭ ਕੁਝ ਹੋ ਜੂਗਾ, ਜਿਵੇਂ ਲੋਕ ਅਰਸ਼ ਤੇ ਪਹੁੰਚਾਉਣ ਜਾਂਦੇ ਤੇ ਲਾਹੁਣ ਵੀ ਜਾਂਦੇ ਆ।
ਚੜਾਇਆ ਵੀ ਤਾਂ ਆਪਾਂ ਹੀ ਆ ਸਰ। ਤਾਂ ਦੇਖੋ ਇਹਨਾਂ ਨੇ ਸਿਰਫ ਗੱਲਾਂ ਕੀਤੀਆਂ, ਕਹਿੰਦੇ ਬਹੁਤ ਕੁਛ ਹੈ, ਅਸੀਂ ਇਹ ਕਰਾਂਗੇ ਉਹ ਕਰਾਂਗੇ, ਮੈਨੂੰ ਸਮਝ ਨਹੀਂ ਆਉਂਦੀ ਹੁਣ ਨਵੀਂ ਚੀਜ਼ ਕੀ ਹੋ ਗਈ ਸਰ। ਹੁਣ ਭਰਤੀ ਹੋਣ ਤੋਂ ਬਾਅਦ ਵੀ ਬੰਦਾ ਸਿਕਿਉਰ ਨਹੀਂ। ਪਹਿਲਾਂ ਘੱਟੋ ਘੱਟ ਇਹ ਤਾਂ ਸੀ, ਚਲੋ ਆਪਾਂ ਇਹ ਤਾਂ ਮੰਨਦੇ ਸੀ ਘੱਟੋ ਘੱਟ ਕਿ ਸਰਕਾਰਾਂ ਪੋਸਟਾਂ ਕੱਢਦੀਆਂ ਸੀ, ਆਪਾਂ ਇਹ ਤਾਂ ਮੰਨਦੇ ਸੀ ਕਿ ਚਲੋ ਪੋਸਟ ਆਏਗੀ, ਇੱਕ ਵਾਰੀ ਮੇਰੀ ਜੁਆਇਨਿੰਗ ਹੋ ਗਈ ਤਾਂ ਘੱਟੋ ਘੱਟ ਮੈਂ ਜੌਬ ਲੱਗ ਗਿਆ। ਹੁਣ ਤੁਸੀਂ ਗੌਰਮੈਂਟ ਜੌਬ ਲੱਗਣ ਤੋਂ ਬਾਅਦ ਵੀ ਕਿਸੇ ਨੂੰ ਦੱਸ ਨਹੀਂ ਸਕਦੇ ਕਿ ਮੈਂ ਗੌਰਮੈਂਟ ਜੌਬ ਲੱਗ ਗਿਆ। ਕੀ ਪਤਾ ਕਦੋਂ ਕਿਹੜਾ ਨਵਾਂ ਰੂਲ ਆ ਜੇ, ਕਿ ਕੀ ਪਤਾ ਕਦੋਂ ਕਹਿੰਦਾ। ਜਿਵੇਂ ਹੁਣ ਸਰ ਲੇਟੈਸਟ ਆਇਆ ਕਿ ਜਿਹੜੇ ਕਹਿੰਦੇ ਜੀ ਪੁਰਾਣੇ ਟੀਚਰ ਲੱਗੇ ਹੋਏ ਆ ਟੈਟ ਦੁਬਾਰਾ ਪਾਸ ਕਰੋ। ਹੁਣ ਜਦੋਂ ਤੁਸੀਂ ਗੌਰਮੈਂਟ ਜੌਬ ਲੱਗ ਗਏ, ਉਹਦੇ ਲਈ ਉਹਨਾਂ ਨੇ ਟੈਟ ਪਾਸ ਦੁਬਾਰਾ ਕਹਿਤਾ ਵੀ ਟੈਟ ਪਾਸ ਕਰੋ। ਹੁਣ ਨਵੇਂ ਰੂਲ ਆ ਗਏ ਸਰ ਕਿ ਕਦੇ ਕਹਿ ਦਿੰਦੇ ਆ ਜੀ ਸਾਡੇ ਤੋਂ ਗਲਤ ਮੈਰਿਟ ਲਿਸਟ ਬਣ ਗਈ, ਅਸੀਂ ਦੁਬਾਰਾ ਬਣਾਵਾਂਗੇ। ਕਦੇ ਉਹ ਕਹਿ ਦਿੰਦੇ ਆ ਸਰ ਕਿ ਅਸੀਂ ਭਰਤੀ ਕੱਢਾਂਗੇ, ਸਾਡੇ ਤੋਂ ਗਲਤੀ ਰਹਿ ਗਈ ਸੀ, ਚੇਂਜ ਕਰਾਂਗੇ। ਕਦੇ ਨੋਟੀਫਿਕੇਸ਼ਨ ਚੇਂਜ ਹੋ ਜਾਂਦੀ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਸਰ, ਇੰਨੀ ਵੈਲ ਕੁਆਲੀਫਾਈਡ ਆਪਾਂ ਇੱਕ ਟੀਮ ਦੀ ਗੱਲ ਕਰਦੇ ਜਿਹੜੇ ਨੋਟੀਫਿਕੇਸ਼ਨ ਕੱਢਦੇ ਆ। ਆਪਾਂ ਇੰਨੀ ਭਰਤੀ ਜਦੋਂ ਤੁਸੀਂ ਪੇਪਰ ਲੈਣੇ ਹੁੰਦੇ, ਜਦੋਂ ਤੁਸੀਂ ਪੋਸਟਾਂ ਤੇ ਬਿਠਾਉਂਦੇ ਹੋ, ਤਾਂ ਇੰਨੇ ਕੁਆਲੀਫਾਈਡ ਟੀਚਰਸ ਬੈਠਦੇ ਆ, ਇੰਨੇ ਕੁਆਲੀਫਾਈਡ ਪਰਸਨ ਬੈਠਦੇ ਆ, ਤਾਂ ਫਿਰ ਵੀ ਨੋਟੀਫਿਕੇਸ਼ਨ ਦੇ ਵਿੱਚ ਗੜਬੜ ਕਿਵੇਂ ਹੋ ਜਾਂਦੀ ਹੈ? ਫਿਰ ਵੀ ਹਾਂ ਪੇਪਰਾਂ ਦੇ ਪੇਪਰ ਜੋ ਬਣਾਉਂਦੇ ਆ ਸਰ, ਆਪਾਂ ਨਾਰਮਲੀ ਪੜ੍ਹਦੇ ਆਏ ਆ ਵੀ ਪੰਜ ਪੰਜ ਪੇਪਰ ਬਣਦੇ ਆ, ਜੇ ਔਨ the spot ਜੇ ਬਦਲਣਾ ਪੈ ਜੇ ਬਦਲ ਜੇ। ਫਿਰ ਵੀ ਪੇਪਰਾਂ ਦੇ ਵਿੱਚ ਕੁਐਸਚਨ ਦੇ ਆਨਸਰ ਗਲਤ ਕਿਉਂ ਹੁੰਦੇ ਨੇ? ਫਿਰ ਵੀ ਸਾਨੂੰ ਦੁਬਾਰਾ ਰਿਟਾਂ ਲਵਾ ਕੇ, ਹੁਣ ਪੀਐਸ ਦਾ ਪੇਪਰ ਹੋਇਆ, ਰਿਜ਼ਲਟ ਆ ਗਿਆ, ਰਿਜ਼ਲਟ ਆਉਣ ਤੋਂ ਬਾਅਦ ਦੁਬਾਰਾ ਫਿਰ ਰਿਟ ਲੱਗੀ, ਫਿਰ ਕਹਿੰਦੇ ਓਹੋ ਪੰਜ ਕੁਐਸਚਨ ਪੰਗਾ ਸੀਗਾ, 5 ਨੰਬਰ ਵਧਾ ਦਿਓ। ਤਾਂ ਇਹ ਪਹਿਲਾਂ ਕਿਉਂ ਨਹੀਂ ਹੋਇਆ? ਇਹ ਕੌਣ ਬੈਠਾ ਉੱਪਰ? ਜੇ ਸਾਨੂੰ ਕਹਿੰਦੇ ਆ ਵੀ ਅਸੀਂ ਐਲੀਜੀਬਲ ਨਹੀਂ ਹੈਗੇ ਟੀਚਿੰਗ ਦੇ ਲਈ, ਤਾਂ ਫਿਰ ਜਿਹੜੇ ਉੱਪਰ ਬੈਠੇ ਆ ਪਰਸਨ, ਕੀ ਉਹ ਐਲੀਜੀਬਲ ਹੈ ਜਿਨ੍ਹਾਂ ਨੂੰ ਇੱਕ ਪੇਪਰ ਬਣਾਉਣਾ ਨਹੀਂ ਆਉਂਦਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੇਪਰ ਦੇ ਵਿੱਚ? ਫਿਰ ਅਸੀਂ ਕਹਿੰਦੇ ਸਿਲੇਬਸ ਤੋਂ ਬਾਹਰ ਪਾਵਾਂਗੇ, ਸਿਲੇਬਸ ਦੇ ਵਿੱਚ ਪਾਵਾਂਗੇ। ਮਤਲਬ ਕੁੱਲ ਮਿਲਾ ਕੇ ਅੱਜ ਦਾ ਜਿਹੜਾ ਯੂਥ ਹੈ ਨਾ, ਉਹ ਇੰਨਾ ਡਿਸਅਪੁਆਇੰਟ ਹੋ ਗਿਆ ਕਿ ਜੇ ਮੈਂ ਵੀ ਗੱਲ ਕਰਾਂ ਨਾ, ਮੈਨੂੰ ਲੱਗਦਾ ਵੀ ਯਾਰ ਟੀਚਿੰਗ ਨਾ ਕਰ, ਕੁਝ ਹੋਰ ਕਰ ਲਾ। ਠੀਕ ਹੈ, ਕਿਉਂ? ਪਹਿਲਾਂ ਤਾਂ ਨੌਕਰੀ ਮਿਲਣ, ਪਹਿਲਾਂ ਤਾਂ ਦੇਖੋ ਬੀਐਡ ਜਾਂ ਬੀਐਡ ਦੇ ਵਿੱਚ ਸਬਜੈਕਟ ਵਿੱਚ ਐਡ ਕਰ ਦਿਓ ਧਰਨਾ ਕਿਵੇਂ ਲਾਣਾ ਹੈ, ਠੀਕ ਹੈ, ਕਿਉਂਕਿ ਐਂਡ ਆਫ ਐਂਡ ਇਹ ਤਾਂ ਹੋਣਾ ਹੀ ਹੈ।
ਮਤਲਬ ਪਹਿਲਾਂ ਇਹ ਕਹਿੰਦੇ ਸੀ ਵੀ ਸਰ ਪਹਿਲਾਂ ਇੱਕ ਸਟੈਪ ਹੁੰਦਾ ਵੀ ਚਲੋ ਸਰਕਾਰ ਨੇ ਨੋਟੀਫਿਕੇਸ਼ਨ ਕੱਢੀ, ਜਵਾਕ ਨੇ ਪੇਪਰ ਦਿੱਤਾ, ਅਪਾਇੰਟਮੈਂਟ ਹੋ ਗਈ।
ਹਾਂ
ਹੁਣ ਸਰਕਾਰ ਪਹਿਲਾਂ ਨੋਟੀਫਿਕੇਸ਼ਨ ਕੱਢੂਗੀ, ਫਿਰ ਉਹਦੀ ਡੇਟ ਪੋਸਟਪੋਨ ਕਰੂਗੀ, ਸ਼ਾਇਦ ਭਰਤੀ ਵਾਪਿਸ ਹੀ ਲੈ ਲੇ, ਫਿਰ ਸ਼ਾਇਦ ਕੁਦਰਤੀ ਪੇਪਰ ਹੋ ਜੇ, ਉਹਦੇ ਚ ਆਨਸਰ ਗਲਤ ਆਣਗੇ, ਫਿਰ ਰਿਟਾਂ ਲੱਗਣਗੀਆਂ, ਫਿਰ ਫਾਈਨਲ ਰਿਜ਼ਲਟ ਆਊਗਾ, ਫਿਰ ਜਿਹੜੇ ਲੋਕ ਨੇ ਆਪਣੇ ਸਟੂਡੈਂਟ ਨੇ, ਆਪਣੇ ਵਿਦਿਆਰਥੀ ਨੇ, ਉਹ ਧਰਨੇ ਤੇ ਬੈਠਣਗੇ, ਫਿਰ ਉਹ ਡਾਂਗਾ ਖਾਣਗੇ, ਫਿਰ ਉਹਦੇ ਤੋਂ ਬਾਅਦ ਸ਼ਾਇਦ 10-15 ਧਰਨਿਆਂ ਤੋਂ ਬਾਅਦ ਉਹ ਭਰਤੀ ਪੂਰੀ ਹੋ ਜੇ, ਸ਼ਾਇਦ ਉਹ ਵੀ ਨਾ ਵਿਖੇ, ਐਂਡ ਦੇ ਆੜ ਕੋਈ ਨਾ ਕੋਈ ਕੇਸ ਲੱਗੂਗਾ ਤੇ ਉਹ ਭਰਤੀ ਰੱਦ ਜਾਊਗੀ।
ਹਾਂ, ਧਰਨੇ, ਹਾਂ ਹਾਂ। ਉਸ ਤੋਂ ਬਾਅਦ ਜੇ ਉਹਨਾਂ ਨੂੰ ਜੇਕਰ ਨਹੀਂ ਸਰ, ਜੇਕਰ ਉਸ ਤੋਂ 5 ਸਾਲ ਹੋ ਜਾਣ ਉਹਨਾਂ ਨੂੰ, ਫਿਰ ਉਸ ਤੋਂ ਨਵਾਂ ਰੂਲ ਆ ਸਕਦਾ, ਨਹੀਂ ਨਹੀਂ, ਆਹ ਰਹਿ ਗਿਆ ਸੀ ਤੁਹਾਡਾ, ਆਹ ਪੂਰਾ ਕਰੋ ਹੁਣ। ਠੀਕ, ਤਾਂ ਮਤਲਬ ਹੁਣ ਸਿਕਿਉਰਿਟੀ ਟੀਚਿੰਗ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਲਗਭਗ ਖਤਮ ਹੋ ਚੁੱਕੀ ਹੈ।
ਜੀ। ਕਹਿੰਦੇ ਨੌਕਰੀ ਦੀ ਵੇਟ ਕਰਦਾ ਕਰਦਾ ਜੇ ਬੰਦਾ ਕਹਿੰਦਾ ਵੀ ਮੈਂ ਨੌਕਰੀ ਤੇ ਲੱਗੂਗਾ, ਮੈਂ ਵਿਆਹ ਕਰਾਉਂਗਾ, ਕਹਿੰਦਾ ਨੌਕਰੀ ਦੀ ਵੇਟ ਕਰਦਾ ਕਰਦਾ ਛੋਕਰੀ ਤੋਂ ਵੀ ਚਲਾ ਜਾਂਦਾ, ਕਿਉਂਕਿ ਵੇਟ ਕਰਦਾ ਮੈਂ ਵਿਆਹ ਕਰਾ ਕੇ ਨੌਕਰੀ ਲੱਗ ਕੇ ਵਿਆਹ ਕਰਾਉਂਗਾ, ਨੌਕਰੀ ਮਿਲਦੀ ਨਹੀਂ, ਉਧਰੋਂ ਵੀ ਉਮਰੇਜ ਹੋ ਜਾਂਦਾ। ਛੋਕਰੀ ਵਾਲੇ ਵੀ ਕਹਿੰਦੇ ਤੈਨੂੰ ਛੋਕਰੀ ਕਾਹਦੀ ਕਿ ਨੌਕਰੀ ਤੇ ਲੱਗਿਆ ਨਹੀਂ। ਤੁਹਾਡੇ ਵਰਗੇ ਇਦਾਂ ਵੀ ਹੁੰਦੀਆਂ ਤੁਹਾਡੇ ਨਾਲ?
ਬਿਲਕੁਲ, ਮੈਂ ਵੀ ਸੋਚਦਾ ਵੀ ਮੈਨੂੰ ਤਾਂ ਨਾ ਪਿਛਲੀਆਂ ਸਰਕਾਰਾਂ ਨੇ ਨੌਕਰੀ ਦੇਤੀ। ਮੈਂ ਸਰਕਾਰੀ ਅਧਿਆਪਕ ਹਾਂ ਜੀ, ਮੈਨੂੰ ਪਿਛਲੀਆਂ ਸਰਕਾਰਾਂ ਨੇ ਦੇਤੀ। ਜੇ ਕਿਧਰੇ ਰਹਿ ਜਾਂਦਾ ਹੁਣ ਤਾਂ ਮੈਨੂੰ ਨਾ ਨੌਕਰੀ ਮਿਲਣੀ ਸੀ ਨਾ ਛੋਕਰੀ ਮਿਲਣੀ ਸੀ, ਰਹਿ ਹੀ ਜਾਣਾ ਸੀ ਆਪਾਂ।
ਰਹਿ ਜਾਣਾ ਸੀ।
ਤਾਂ ਇਹ ਜਿਹੜੀ ਸਰਕਾਰ ਹੈ ਨਾ, ਸਿੱਖਿਆ ਕ੍ਰਾਂਤੀ ਵਾਲੀ ਸਰਕਾਰ, ਠੀਕ ਹੈ, ਇਹਨਾਂ ਨੇ ਜਿਹੜਾ ਸਿੱਖਿਆ ਦਾ ਜਲੂਸ ਕੱਢਿਆ, ਸਿਰੇ ਵਾਲਾ ਜਲੂਸ ਕੱਢਿਆ। ਉਹ ਬੱਚਾ ਸਕੂਲ ਵਿੱਚ ਕੁਆਲਿਟੀ ਐਜੂਕੇਸ਼ਨ ਮੰਗ ਰਿਹਾ, ਇਹ ਕੁਆਲਿਟੀ ਪੜ੍ਹਾਉਣ ਵਾਲੇ ਟੀਚਰ ਹੈ। ਇਹਨਾਂ ਦੀ ਕੁਆਲੀਫਿਕੇਸ਼ਨ ਪੁੱਛ ਕੇ ਦੇਖੋ, ਇਹਨਾਂ ਚੋਂ ਕਈ ਬੰਦੇ PhD ਹੋਣਗੇ, ਠੀਕ ਹੈ। ਇਹ ਹਰੇਕ ਤਰ੍ਹਾਂ ਦੇ ਟੈਟ ਕਲੀਅਰ, ਹਰੇਕ ਤਰ੍ਹਾਂ ਟੈਸਟ ਕਲੀਅਰ। ਇਸ ਤੋਂ ਬਾਅਦ ਵੀ ਕਹਿੰਦੇ ਅਸੀਂ ਮੈਰਿਟ ਨੂੰ ਵੀ ਹਿੱਟ ਕਰਾਂਗੇ। ਯਾਨੀ ਇੰਨਾ ਕੈਲੀਬਰ ਵਾਲਾ ਬੰਦਾ ਉਹ ਪੜ੍ਹਾਉਣਾ ਚਾਹੁੰਦਾ ਹੈ ਤੇ ਸਰਕਾਰੀ ਸਕੂਲ ਦਾ ਬੱਚਾ ਪੜ੍ਹਨਾ ਚਾਹੁੰਦਾ ਹੈ, ਪਰ ਜਿਹੜੀਆਂ ਸਰਕਾਰ ਦੀਆਂ ਇੰਟੈਂਸ਼ਨਸ ਹੈ ਉਹ ਨਹੀਂ ਕਲੀਅਰ ਹੈਗੀਆਂ। ਉਹ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਨਹੀਂ ਮਿਲ ਰਹੀ, ਉਹਨੂੰ ਕੁਆਲਿਟੀ ਅਧਿਆਪਕ ਨਹੀਂ ਮਿਲ ਰਹੇ। ਤਾਂ ਅਸਲ ਵਿੱਚ ਚਾਹੀਦਾ ਕੀ ਹੈ ਕਿ ਜਿਹੜੀਆਂ ਨੋਰਮਸ ਹੈਗੀਆਂ ਉਹ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਮਿਲਣ ਦੀਆਂ, ਉਹ ਪੂਰੀਆਂ ਕਰਨ। ਇਹਨਾਂ ਨੂੰ ਇਹ ਲੱਗਦਾ ਵੀ ਉਹ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਗਈ ਤਾਂ ਇਹਨਾਂ ਦੀਆਂ ਗੱਲਾਂ 'ਚ ਕੌਣ ਆਏਗਾ?
ਹਾਂ, ਉਹ ਕਹਿੰਦੇ ਵੀ ਮਿਲਣੀ ਨਹੀਂ ਚਾਹੀਦੀ, ਫਿਰ ਇਹਨੂੰ ਘੇਰ ਕੇ ਫੇਰ ਹੀ ਸਵਾਲ ਪੁੱਛਣਗੇ ਨਾ।
ਹਾਂ
ਜੇ ਉਹ ਸਿੱਖੂ ਆ, ਇਹ ਪੜ੍ਹੇ ਲਿਖੇ ਤੁਸੀਂ ਕਹਿੰਦੇ ਆ, ਡਿਗਰੀਆਂ ਕਰੀਆਂ, ਤੇ ਘੇਰਨਗੇ ਕਿਵੇਂ ਫਿਰ ਇਹਨਾਂ ਨੂੰ?
ਹਾਂ, ਬਿਲਕੁਲ ਉਹੀਓ ਗੱਲ ਹੈ ਵੀ ਜਦੋਂ ਸਾਡੇ ਅੰਦਰ ਉਹ ਤਰਕ ਸ਼ਕਤੀ ਜਾਗ ਜੇਗੀ, ਜਿਵੇਂ ਨੇਪਾਲ ਦੇ ਵਿੱਚ ਹੋਇਆ, ਉਹ ਜਾਗੇਗੀ। ਮੈਂ ਤੁਹਾਨੂੰ ਕਹੀ ਨਾ, ਇਹ ਯੋਧੇ ਜਾਗਣਗੇ, ਉਹ ਜਵਾਬ ਨਹੀਂ ਆਣਾ ਇਹਨਾਂ ਨੂੰ।
ਜਵਾਬ ਨਹੀਂ, ਜਵਾਬ ਹੀ ਆ ਜਾਊਗਾ। ਇੱਕ ਹੁੰਦਾ ਜਵਾਬ ਆ ਜਾਣਾ, ਇੱਕ ਹੁੰਦਾ ਜਵਾਬ ਹੀ ਆ ਜਾਣਾ। ਉਹ ਜਿਹੜਾ ਦੂਜੇ ਵਾਲਾ ਜਵਾਬ ਹੈ ਨਾ, ਉਹ ਜਵਾਬ ਹੀ ਆਊਗਾ ਇਹਨਾਂ ਦਾ। ਤੇ ਜਾਗ ਜਾਓ, ਨਹੀਂ ਤਾਂ ਤੁਹਾਨੂੰ ਘੇਰਾਂਗੇ, ਠੀਕ ਹੈ? ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੰਨੀਆਂ ਮਿਹਨਤਾਂ ਕੀਤੀਆਂ ਨੇ, ਔਰ ਉਸ ਮੇਨ ਜਿਹੜਾ ਫੋਕਸ ਵਿੱਚ ਹੈ ਨਾ, ਮੈਂ ਪੂਰੀ ਇਸ ਕੇਸ ਵਿੱਚ ਗਿਣਦਾ, ਫੋਕਸ ਵਿੱਚ ਉਹ ਸਰਕਾਰੀ ਸਕੂਲ ਦਾ ਬੱਚਾ ਹੈ। ਉਹ ਜਿਹੜਾ ਸਰਕਾਰੀ ਸਕੂਲ ਦਾ ਬੱਚਾ ਹੈ ਨਾ, ਉਹਨੂੰ ਕੁਆਲਿਟੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ, ਉਹਨੂੰ ਕੁਆਲਿਟੀ ਅਧਿਆਪਕ ਮਿਲਣਾ ਚਾਹੀਦਾ ਹੈ। ਔਰ ਇਹ ਬੰਦਾ ਕਹਿੰਦਾ ਅਸੀਂ ਸਾਰੀਆਂ ਜਿਹੜੀਆਂ ਸ਼ਰਤਾਂ ਲਗਾਈਆਂ ਤੁਹਾਡੀਆਂ RTE 2009 ਦੇ ਵਿੱਚ ਜਾਂ ਜਿਹੜੀਆਂ ਵੀ ਤੁਸੀਂ ਲਾਣੀਆਂ, ਲੈ ਲਓ ਜਿੰਨੇ ਟੈਸਟ ਲੈਣੇ, ਆਵਾਂਗੇ ਕਲੀਅਰ ਕਰਕੇ। ਇਹ ਉਹ ਬੰਦਾ ਹੈ, ਠੀਕ ਹੈ? ਇਹਨੂੰ ਔਰ ਬੱਚੇ ਨੂੰ ਵੀ ਇਹੋ ਜਿਹਾ ਅਧਿਆਪਕ ਚਾਹੀਦਾ ਹੈ, ਪਰ ਸਰਕਾਰਾਂ ਨੂੰ ਨਹੀਂ ਚਾਹੀਦਾ।
ਪਰ ਮਾਨ ਸਰਕਾਰ ਨੂੰ ਨਹੀਂ ਇਹੋ ਜਿਹੇ ਟੀਚਰ ਚਾਹੀਦੇ।
ਨਾ, ਜਿਹੜਾ ਕਹਿੰਦਾ ਸੀ ਮਾਸਟਰ ਦਾ ਮੁੰਡਾ, ਮੈਂ ਤਾਂ ਆਪ ਮਾਸਟਰ ਹਾਂ, ਮੈਂ ਆਪ ਟੀਚਰ ਹਾਂ ਸਰਕਾਰੀ। ਤਾਂ ਮੈਂ ਸਕੂਲਾਂ ਦੇ ਵਿੱਚ ਦੇਖ ਰਿਹਾ ਵੀ ਜਿਹੜੇ ਇਹਨਾਂ ਦੇ ਪ੍ਰੋਜੈਕਟ ਆਉਂਦੇ ਆ, ਬਿਜ਼ਨਸ ਬਲਾਸਟਰ ਆ ਗਿਆ, ਸਮਰੱਥ ਆ ਗਿਆ, ਪਲਾਨ ਅੱਛੇ ਹੈ, ਪਰ ਉਹਨਾਂ ਪਲਾਨਾਂ ਨੂੰ ਐਗਜ਼ੀਕਿਊਟ ਕਰਨ ਵਾਸਤੇ ਕੌਣ ਚਾਹੀਦੇ? ਅਧਿਆਪਕ ਨਾ। ਅਧਿਆਪਕ ਤਾਂ ਆ ਰਹੇ। ਜਦੋਂ ਤੱਕ ਇਹ ਅਧਿਆਪਕ ਸਕੂਲਾਂ 'ਚ ਨਹੀਂ ਜਾਣਗੇ, ਉਹ ਪਲਾਨ ਕਿਵੇਂ ਐਗਜ਼ੀਕਿਊਟ ਕਰੋਗੇ? ਤੁਸੀਂ ਜਿੰਨੀਆਂ ਨਵੇਂ ਇਨੋਵੇਟਿਵ ਪਲਾਨ ਲਿਆਂਦੇ ਹੋ, ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਇਨੋਵੇਟਿਵ ਟੀਚਰ ਚਾਹੀਦੇ ਆ। ਇਹ ਜਿਹੇ ਨਹੀਂ ਚਾਹੀਦੇ ਵੀ ਮੇਰੇ ਵਰਗਾ ਅਧਿਆਪਕ ਜਿਹੜਾ ਆਪਦੇ ਆਪ ਨੂੰ ਅਪਡੇਟ ਹੀ ਨਾ ਕਰਦਾ ਹੋਵੇ, ਠੀਕ ਹੈ? ਅਧਿਆਪਕ ਇਹ ਜਿਹੇ ਚਾਹੀਦੇ ਜਿਹੜੇ ਆਪਦੇ ਆਪ ਨੂੰ ਅਪਡੇਟ ਕਰਦੇ, ਔਰ ਅਧਿਆਪਕ ਨੂੰ ਹਮੇਸ਼ਾ ਅਪਡੇਟਿਡ ਰਹਿਣਾ ਚਾਹੀਦਾ। ਤਿਆਰ ਹਾਂ ਤੁਹਾਡੇ ਸਾਰੇ ਟੈਸਟਾਂ ਵਾਸਤੇ, ਲੈ ਲਓ ਜਿਹੜੇ ਟੈਸਟ ਲੈਣੇ। ਉਹ ਟੈਸਟ ਕਲੀਅਰ ਕਰਕੇ, ਮੈਰਿਟ ਨੂੰ ਹਿੱਟ ਕਰਕੇ ਨੌਕਰੀ ਚ ਆਵਾਂਗੇ, ਇਹ ਕਹਿੰਦੇ ਆ ਇਹ ਬੰਦੇ। ਤਾਂ ਮੇਰੀ ਮਾਨ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਕਿ ਇਹਨਾਂ ਬੇਰੁਜ਼ਗਾਰਾਂ ਨੂੰ, ਜਿਹੜੇ ਤੁਹਾਡੇ ਹਰੇਕ ਪੈਰਾਮੀਟਰ ਤੇ ਕਲੀਅਰ ਕਰਨ ਨੂੰ ਤਿਆਰ ਬੈਠੇ ਆ, ਇਹਨਾਂ ਨੂੰ ਨੌਕਰੀਆਂ ਦਿਓ ਤੇ ਉਹ ਬੱਚੇ ਨੂੰ ਮਿਆਰੀ ਸਿੱਖਿਆ ਦਿਓ ਜਿਹੜੀ ਮਿਆਰੀ ਸਿੱਖਿਆ ਉਹਨੂੰ ਚਾਹੀਦੀ ਹੈ। ਫਿਰ ਦੇਖਿਆ ਜੋ ਜਿਹੜੇ ਤੁਹਾਡੇ ਮਾਡਲ ਨੇ ਸਿੱਖਿਆ ਦੇ, ਫਿਰ ਭਾਵੇਂ ਬਿਜ਼ਨਸ ਬਲਾਸਟਰ ਚਲਾਓ, ਭਾਵੇਂ ਸੀਈਪੀ ਚਲਾਓ। ਸੀਈਪੀ ਇੱਕ ਪਲਾਨ ਆਇਆ ਸੀ, ਬੜਾ ਵਧੀਆ ਪਲਾਨ, ਪਰ ਟੀਚਰ ਹੀ ਕੋਈ ਨਹੀਂ ਜਿਹੜਾ ਉਹਨੂੰ ਸਮਝ ਸਕੇ ਕਿ ਕੰਪੀਟੈਂਸੀ ਇਨਹਾਂਸਮੈਂਟ ਪਲਾਨ ਕੀ ਹੁੰਦਾ। ਇਹ ਜਿਹੜੇ ਬੰਦੇ ਆ, ਮੈਨੂੰ ਇਹਨਾਂ ਬਾਰੇ ਪਤਾ ਹੈ, ਇਹਨਾਂ ਸਾਰਿਆਂ ਨੂੰ ਉਹ ਕੰਪੀਟੈਂਸੀ ਦੀ ਨੌਲੇਜ ਹੈ, ਲਰਨਿੰਗ ਆਊਟਕਮਸ ਦੀ ਨੌਲੇਜ ਹੈ, ਠੀਕ ਹੈ, ਜਿਨ੍ਹਾਂ ਨਾਲ ਉਹ ਇੰਪਲੀਮੈਂਟ ਹੋਣਗੇ। ਤਾਂ ਇਹ ਜਿਹੇ ਬੰਦੇ ਲਿਆਓ ਸਕੂਲਾਂ ਦੇ ਵਿੱਚ। ਤਾਂ ਜਾਗ ਜਾਓ ਹੱਲੇ, ਨਹੀਂ ਤਾਂ ਜਗਾ ਦਿਆਂਗੇ। ਠੀਕ।
ਧੰਨਵਾਦ ਜੀ। ਹੋਰ ਤਾਂ ਕੋਈ ਬੋਲਣਾ?
ਤਾਂ ਬਿਲਕੁਲ ਬਿਲਕੁਲ ਤੁਸੀਂ ਸਾਰਿਆਂ ਨੂੰ ਸੁਣਿਆ ਹੈ। ਤਾਂ ਇੱਕ ਸਰਕਾਰ ਨੂੰ ਬੇਨਤੀ ਹੈ, 23 ਦੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਆਪਣਾ ਜੇ ਹੱਲ ਨਹੀਂ ਹੁੰਦਾ, ਬੀਐਡ ਟੈਟ ਪਾਸ ਜਿੰਨਾ ਵੀ ਕੇਡਰ ਹੈ, ਤੁਸੀਂ 28 ਤਰੀਕ ਨੂੰ ਸੰਗਰੂਰ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਹੈ, ਕਿਉਂਕਿ ਹੈਂ? ਹਾਂ, 28 ਸਤੰਬਰ ਜਿਹੜਾ ਆਉਣ ਵਾਲੇ ਲਗਭਗ ਅੱਜ 14 ਤਰੀਕ ਹੋ ਗਈ, ਤਾਂ ਤੁਸੀਂ 14 ਦਿਨ ਤੁਹਾਡੇ ਕੋਲ ਲਗਾਤਾਰ ਆਸੇ-ਪਾਸੇ ਜਿੰਨਾ ਵੀ ਫੋਨ ਤੁਸੀਂ ਕਰਨਾ ਹੈ ਕਰ ਲਿਓ। ਵੱਡੇ ਪੱਧਰ ਤੇ ਆਪਾਂ ਧਰਨਾ ਉਲੀਕਣਾ ਹੈ, ਵੱਡਾ ਸੰਘਰਸ਼ ਹੈ ਆਪਣਾ ਹੁਣ, ਕਿਉਂਕਿ ਹੁਣ ਭਰਤੀ ਬਿਲਕੁਲ ਹੱਥੋਂ ਨਿਕਲਦੀ ਜਾ ਰਹੀ ਹੈ, ਤੁਹਾਨੂੰ ਵੀ ਪਤਾ ਹੈ, ਕਿਉਂਕਿ ਹੁਣ ਸਰਕਾਰ ਕੋਲ ਸਮਾਂ ਥੋੜ੍ਹਾ ਹੈ, 3-4 ਮਹੀਨੇ ਰਹਿ ਗਏ। ਜੇ ਸਰਕਾਰ ਨੇ ਨਹੀਂ ਦਿੱਤੀ ਤਾਂ ਫਿਰ ਵੇਖੋ ਦੇਰ ਹੋ ਜਾਏਗੀ। ਤਾਂ ਹੁਣ ਤੁਹਾਨੂੰ ਅਪੀਲ ਹੈ ਸਾਰਿਆਂ ਨੂੰ, ਜਿੰਨਾ ਵੀ ਬੀਐਡ ਟੈਟ ਪਾਸ ਜਿੱਥੇ ਵੀ ਸਾਥੀ ਕੋਈ ਬੈਠਾ ਹੈ, ਮਾਸਟਰ ਕੇਡਰ ਵਾਲਾ, ਲੈਕਚਰ ਕੇਡਰ ਵਾਲਾ, 55% ਵਾਲਾ, ਸਾਰਿਆਂ ਨੂੰ ਅਪੀਲ ਹੈ ਸਾਰੇ ਪਹੁੰਚੋ ਸੰਗਰੂਰ ਦੇ ਵਿੱਚ 28 ਸਤੰਬਰ ਨੂੰ, ਤਾਂ ਸਾਰੇ ਉੱਥੇ ਪਹੁੰਚੋ। ਧੰਨਵਾਦ ਜੀ।